ਧੰਨ ਬਾਬਾ ਨੰਦ ਸਿੰਘ ਜੀ, ਰੱਬੀ ਆਤਮਾ ਤੇ ਨਾਮ
ਅਭਿਆਸੀ। ਧੰਨ ਬਾਬਾ ਨੰਦ ਸਿੰਘ ਜੀ, ਰੱਬੀ ਆਤਮਾ ਤੇ ਨਾਮ ਅਭਿਆਸੀ। ਧੰਨ ਬਾਬਾ ਨੰਦ ਸਿੰਘ ਜੀ।
ਪਿੰਡ ਸ਼ੇਰਪੁਰਾ ਘੁੱਗ ਹੈ ਆਬਾਦ ਜੀ।
ਪਿੰਡ ਸ਼ੇਰਪੁਰਾ ਘੁੱਗ ਹੈ ਆਬਾਦ ਜੀ।
ਹੋਈ ਕਿਰਪਾ ਤੇ ਜਾਗੀ ਉੱਠੇ ਭਾਗ ਜੀ।
ਹੋਈ ਕਿਰਪਾ ਤੇ ਜਾਗੀ ਉੱਠੇ ਭਾਗ ਜੀ।
ਪਿਤਾ ਬਾਬਾ ਜੈ ਸਿੰਘ ਦੇ ਔਲਾਦ ਜੀ।
ਪਿਤਾ ਬਾਬਾ ਜੈ ਸਿੰਘ ਦੇ ਔਲਾਦ ਜੀ।
ਉਹ ਭਾਗਾਂ ਵਾਲੀ ਇੱਕ ਮਾਂ ਰਹੀ ਖੁਸ਼ੀਆਂ ਮਨਾ, ਸਦਾ ਕੌਰ ਹੋਣ ਰਹੀ ਨਾ ਕਲਾਪੀ। ਉਹ
ਧੰਨ ਬਾਬਾ ਨੰਦ ਸਿੰਘ ਜੀ, ਰੱਬੀ ਆਤਮਾ ਤੇ ਨਾਮ ਅਭਿਆਸੀ। ਧੰਨ ਬਾਬਾ ਨੰਦ ਸਿੰਘ ਜੀ।
ਛੋਟੀ ਉਮਰ ਚ ਬਾਬੇ ਕਿਆਂ ਦੀ ਗੱਲ ਜੀ।
ਛੋਟੀ ਉਮਰ ਚ ਬਾਬੇ ਕਿਆਂ ਦੀ ਗੱਲ ਜੀ।
ਰਹਿੰਦਾ ਸੁਣਦਾ ਹੈ ਜਾਣੋ ਹਰ ਪਲ ਜੀ।
ਰਹਿੰਦਾ ਸੁਣਦਾ ਹੈ ਜਾਣੋ ਹਰ ਪਲ ਜੀ।
ਉੱਠੀ ਹਿਰਦੇ ਪ੍ਰੇਮ ਰੂਪੀ ਛੱਲ ਜੀ।
ਉੱਠੀ ਹਿਰਦੇ ਪ੍ਰੇਮ ਰੂਪੀ ਛੱਲ ਜੀ।
ਉਹ ਗੁਣਾਂ ਵਿੱਚ ਪਰਬੀਨ ਹੋਇਆ ਭਗਤੀ ਚ ਲੀਨ, ਕਰ ਬੰਦਗੀ ਹੈ ਜ਼ਿੰਦਗੀ ਤਰਚੀ।
ਉਹ ਧੰਨ ਬਾਬਾ ਨੰਦ ਸਿੰਘ ਜੀ, ਰੱਬੀ ਆਤਮਾ ਤੇ ਨਾਮ ਅਭਿਆਸੀ। ਧੰਨ ਬਾਬਾ ਨੰਦ ਸਿੰਘ ਜੀ।
ਬਾਬਾ ਪ੍ਰੇਮ ਨਾਲ ਆਖਿਆ ਸੀ ਹਾਣੀਆਂ।
ਬਾਬਾ ਪ੍ਰੇਮ ਨਾਲ ਆਖਿਆ ਸੀ ਹਾਣੀਆਂ।
ਜਿੰਨਾ ਗੁੱਝੀਆਂ ਸੀ ਰਮਜਾਂ ਪਛਾਣੀਆਂ।
ਜਿੰਨਾ ਗੁੱਝੀਆਂ ਸੀ ਰਮਜਾਂ ਪਛਾਣੀਆਂ।
ਭੇਦ ਜਾਣ ਲਿਆ ਦਿਲਾਂ ਦੀਆਂ ਜਾਨੀਆਂ।
ਭੇਦ ਜਾਣ ਲਿਆ ਦਿਲਾਂ ਦੀਆਂ ਜਾਨੀਆਂ।
ਉਹ ਸਾਰੇ ਕਰਦੇ ਸੰਗਤ ਚੜੀ ਨਾਮ ਦੀ ਰੰਗਤ, ਦੂਰ ਚਿਹਰਿਆਂ ਤੋਂ ਉੱਡ ਗਈ ਉਦਾਸੀ।
ਉਹ ਧੰਨ ਬਾਬਾ ਨੰਦ ਸਿੰਘ ਜੀ, ਰੱਬੀ ਆਤਮਾ, ਰੱਬੀ ਆਤਮਾ, ਰੱਬੀ ਆਤਮਾ ਤੇ ਨਾਮ ਅਭਿਆਸੀ। ਧੰਨ ਬਾਬਾ ਨੰਦ ਸਿੰਘ ਜੀ।
ਬਣੇ ਨਾਨਕ ਉਹ ਸਰ ਦੇ ਸੀ ਬਾਨੀ ਜੀ।
ਬਣੇ ਨਾਨਕ ਉਹ ਸਰ ਦੇ ਸੀ ਬਾਨੀ ਜੀ।
ਸਾਜ ਦਿੱਤਾ ਇੱਕ ਤੀਰਥ ਰਹਾਨੀ ਜੀ।
ਸਾਜ ਦਿੱਤਾ ਇੱਕ ਤੀਰਥ ਰਹਾਨੀ ਜੀ।
ਚੱਤੋ ਪੈ ਰਹੀ ਪੜੀ ਦੀ ਗੁਰਬਾਣੀ ਜੀ।
ਚੱਤੋ ਪੈਰ ਹੀ ਪੜੀ ਦੀ ਗੁਰਬਾਣੀ ਜੀ।
ਚੱਲੇ ਨਾਮ ਪਰ ਵਾਹ ਹੁੰਦੀ ਵਾਹ ਵਾਹ ਵਾਹ, ਲਾਹਾ ਆਣ ਲੈਂਦੇ ਲੱਖਾਂ ਅਬਲਾਖੀ। ਉਹ
ਧੰਨ ਬਾਬਾ ਨੰਦ ਸਿੰਘ ਜੀ, ਰੱਬੀ ਆਤਮਾ ਤੇ ਨਾਮ ਅਭਿਆਸੀ। ਧੰਨ ਬਾਬਾ ਨੰਦ ਸਿੰਘ ਜੀ।
ਮੇਲ ਹੋ ਗਿਆ ਜਵੰਦ ਸਿੰਘ ਨਾਲ ਜੀ।
ਮੇਲ ਹੋ ਗਿਆ ਜਵੰਦ ਸਿੰਘ ਨਾਲ ਜੀ।
ਹੱਥ ਸਿਦਕ ਤੇ ਸਾਧਨਾ ਕਮਾਲ ਜੀ।
ਹੱਥ ਸਿੱਧਕ ਤੇ ਸਾਧਨਾ ਕਮਾਲ ਜੀ।
ਸਾਰਾ ਗੜੀ ਵਿੱਚ ਵਾਪਰੀ ਮਸਾਲ ਜੀ।
ਸਾਰਾ ਗੜੀ ਵਿੱਚ ਵਾਪਰੀ ਮਸਾਲ ਜੀ।
ਸ਼ਾਖ ਚਾਤਿਆ ਦਦਾਰੇ ਗੁਰੂ ਨਾਨਕ ਪਿਆਰੇ ਦੇ ਕੇ ਕੱਟ ਦਿੱਤਾ ਗੇੜ ਹੀ ਚੁਰਾਸੀ।
ਉਹ ਧੰਨ ਬਾਬਾ ਨੰਦ ਸਿੰਘ ਜੀ, ਰੱਬੀ ਆਤਮਾ ਤੇ ਨਾਮ ਅਭਿਆਸੀ। ਧੰਨ ਬਾਬਾ ਨੰਦ ਸਿੰਘ ਜੀ।
ਰਾਹ ਭੁੱਲਿਆਂ ਨੂੰ ਸਿੱਧੇ ਰਾਹੇ ਪਾਇਆ ਹੈ।
ਰਾਹੋਂ ਭੁੱਲਿਆਂ ਨੂੰ ਸਿੱਧੇ ਰਾਹੇ ਪਾਇਆ ਹੈ।
ਲੜ ਸੱਚੀ ਗੁਰਬਾਣੀ ਵਾਲੇ ਲਾਇਆ ਹੈ।
ਲੜ ਸੱਚੀ ਗੁਰਬਾਣੀ ਵਾਲੇ ਲਾਇਆ ਹੈ।
ਸੋ ਰਾਜੀ ਗਿਆ ਜਿਹੜਾ ਦਰ ਆਇਆ ਹੈ।
ਹੋ ਰਾਜੀ ਗਿਆ ਜਿਹੜਾ ਦਰ ਆਇਆ ਹੈ।
ਉਹ ਜੁਗਾਂ ਤੱਕ ਰਹਿਣਾ ਨਵਾਂ ਸ਼ਹਿਰ ਲਿਖੇ ਸਬਰਾਵਾਂ, ਰੂਹ ਅਦਬੀ ਵਿਸ਼ੇਸ਼ ਬੜੀ ਖਾਸੀ।
ਉਹ ਧੰਨ ਬਾਬਾ ਨੰਦ ਸਿੰਘ ਜੀ, ਰੱਬੀ ਆਤਮਾ, ਰੱਬੀ ਆਤਮਾ, ਰੱਬੀ ਆਤਮਾ ਤੇ ਨਾਮ ਅਭਿਆਸੀ। ਧੰਨ ਬਾਬਾ ਨੰਦ ਸਿੰਘ ਜੀ।